ਬਾਕੀ ਸਾਰੇ ਪਿੰਡ, ਬਹੁਤ ਸਾਰੇ ਪਿੰਡ ਹੋਏ, ਉੱਥੇ ਮੈਂ ਪਹੁੰਚਿਆ ਸਪੈਸ਼ਲ ਤੌਰ ਤੇ ਔਰ ਉੱਥੇ ਗੱਲ ਕੀਤੀ ਕਿ ਤੁਹਾਡੇ ਨਾਲ ਤੁਹਾਡਾ ਆਪਣਾ ਐਸਆਰ ਕਲੇਰ ਹਰ ਜਗ੍ਹਾ ਤੇ ਜਾਏਗਾ ਜਦ ਤੱਕ ਇਹ ਲੈਂਡ ਪੂਲ ਸਕੀਮ ਜਿਹੜੀ ਹੈ ਰੱਦ ਨਹੀਂ ਕੀਤੀ ਜਾਂਦੀ। ਮੈਂ ਇਹਨਾਂ ਦੇ ਨਾਲ ਜਾ ਕੇ ਸੀਐਮ ਗਲਾਡਾ, ਏਡੀਸੀ ਸਾਹਿਬ, ਐਸਡੀਐਮ, ਹਰ ਜਗ੍ਹਾ ਤੇ ਜਾ ਕੇ ਮੈਮੋਰੈਂਡਮ ਦੇ ਕੇ ਆਇਆ। ਉਸ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਉੱਥੇ ਧਰਨਾ ਵੀ ਦਿੱਤਾ। ਤਾਂ ਮੈਂ ਕੀ ਦੱਸ ਰਿਹਾ, ਗੱਲ ਆਪਣੀ ਨਾਲ ਸਪਸ਼ਟ ਕਰਨੀ ਹੈ ਬਈ ਇਹ ਜਿਹੜੀ ਲੈਂਡ ਗ੍ਰੈਬਿੰਗ ਸਕੀਮ ਹੈ, land grabbing, land pool scheme ਨਹੀਂ। ਇਸ ਸਕੀਮ ਨੂੰ ਸਮਝਣ ਦੀ ਲੋੜ ਹੈ। ਇਹ ਥੋੜ੍ਹਾ ਜਿਹਾ ਦੱਸਾਂ ਕਿਉਂਕਿ ਬਹੁਤ ਸਾਰੇ ਲੀਡਰ ਬੋਲ ਕੇ ਗਏ ਆ, ਲੇਕਿਨ ਮੈਂ ਇਹਦੇ ਪਿਛੋਕੜ ਥੋੜ੍ਹਾ ਜਿਹਾ ਦੱਸਦਾ ਕਿ ਜਿੰਨੀ ਵੀ ਜ਼ਮੀਨ ਅਕਵਾਇਰ ਪਹਿਲਾਂ ਹੁੰਦੀ ਰਹੀ ਆ ਦੋ ਹਜ਼ਾਰ ਤੇਰਾਂ ਤੋਂ ਲਾ ਕੇ ਹੁਣ ਤੱਕ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵੇਲੇ ਜਿੰਨੀ ਐਕੁਜੀਸ਼ਨ ਹੋਈ, ਉਹ ਉਸ ਐਕਟ ਦੇ ਮੁਤਾਬਕ ਹੋਈ। ਉਸ ਐਕਟ ਦੇ ਵਿੱਚ ਹੈ ਕਿ ਟੋਟਲ ਜਿਹੜੀ ਜ਼ਮੀਨ ਹੈਗੀ, ਜਿਹੜੀ ਲੈਣੀ ਆ, ਉਹਦਾ ਉਹਦਾ ਰੇਟ ਜਿਹੜਾ ਹੈ, ਫਲੈਕਸ ਰੇਟ, ਉਹਦੇ ਚਾਰ ਸੌ ਪਰਸੈਂਟ ਉਹਨੂੰ ਹੋਰ ਮੁਆਵਜ਼ਾ ਦੇਣ ਕੀਤੀ। ਬਲਕਿ ਉੱਨੀ ਸੌ ਪਚਾਨਵੇਂ ਦਾ ਐਕਟ ਹੈ Punjab Regional Town Planning Act ਉੱਨੀ ਸੌ ਪਚਾਨਵੇਂ, ਉਹਦੇ ਮੁਤਾਬਕ ਆਹ ਲੈਂਡ ਪੂਲਿੰਗ ਦੀ ਸਕੀਮ ਲਿਆਂਦੀ ਆ। ਬਈ ਮੈਂ ਉਹ ਐਕਟ ਦੀ ਗੱਲ ਕਰਾਂਗਾ। ਲੈਂਡ ਲੈਂਡ ਪੂਲਿੰਗ ਵਾਸਤੇ ਬਹੁਤ ਸਾਰੇ ਬੋਲ ਕੇ ਸਭ ਨੇ ਦੱਸਿਆ ਇਹ ਕੀ ਸਕੀਮ ਹੈ, ਲੇਕਿਨ ਮੈਂ ਆਹ ਜਿਹੜਾ ਐਕਟ ਹੈ, ਇਸ ਐਕਟ ਬਾਰੇ ਤੁਹਾਨੂੰ ਦੱਸਾਂਗਾ ਕਿ ਇਸ ਐਕਟ ਦੇ ਵਿੱਚ ਸੈਕਸ਼ਨ ਛਪੰਜਾ, ਛਪੰਜਾ ਸੈਕਸ਼ਨ ਜਿਹੜਾ ਹੈਗਾ, ਉਹਦੇ ਤਹਿਤ ਇਹ ਹੈ ਕਿ ਜ਼ਮੀਨ ਕਿਸੇ ਦੀ ਵੀ ਅਕਵਾਇਰ ਕੀਤੀ ਜਾ ਸਕਦੀ ਹੈ, ਕਿਸੇ ਦੀ ਵੀ ਛੱਡੀ ਜਾ ਸਕਦੀ ਹੈ, ਜਿਹਨੂੰ ਸਰਕਾਰ ਚਾਹਵੇ। ਜਿਵੇਂ ਹੁਣ ਰੋਟੀ ਪੇਸ਼ ਆਉਂਦੀ ਆ, ਜਿਹਨੂੰ ਸਰਕਾਰ ਚਾਹਵੇ ਉਹ ਦੇ ਸਕਦੀ, ਲੈ ਸਕਦੀ ਹੈ, ਸਰਕਾਰ ਛੱਡ ਵੀ ਸਕਦੀ ਹੈ। ਦੂਜਾ ਇੱਕ ਸੈਕਸ਼ਨ ਤਰਤਾਲੀ ਆ, ਤਰਤਾਲੀ ਦੇ ਵਿੱਚ ਜਿਹੜੀ ਜ਼ਮੀਨ ਅਕਵਾਇਰ ਕੀਤੀ ਆ, ਉਹ ਕਿਸੇ ਵੀ ਏਜੰਸੀ ਨੂੰ, ਕਿਸੇ ਵੀ ਪ੍ਰਾਈਵੇਟ ਪ੍ਰਾਈਵੇਟ ਪਲੇਅਰ ਨੂੰ ਵੀ ਦਿੱਤੇ, ਯਾਨੀ ਪ੍ਰਾਈਵੇਟ ਕੰਪਨੀਆਂ ਨੂੰ, ਅਡਾਨੀ ਅੰਬਾਨੀ ਜਿਹੜਾ ਮਿਲ ਰਿਹਾ, ਇਦਾਂ ਹੀ ਪ੍ਰਾਈਵੇਟ ਕੰਪਨੀਆਂ ਨੂੰ ਇਹ ਜ਼ਮੀਨ ਦਿੱਤੀ ਜਾ ਸਕਦੀ ਹੈ। ਸੋ ਭਾਈ ਇਹ ਬਹੁਤ ਜ਼ਰੂਰੀ ਸਮਝਣ ਦੀ ਲੋੜ ਹੈ ਕਿ ਕਿੱਡਾ ਵੱਡਾ ਆਪਣੇ ਦਾ ਧੱਕਾ। ਤੇ ਮੈਂ ਸਮਝਦਾ ਕਿ ਅੱਜ ਆਪਾਂ ਸਾਰੇ ਰਲ ਮਿਲ ਕੇ ਇਕੱਠੇ ਹੋ ਕੇ, ਦੇਖੋ, ਪਾਰਟੀ ਵਾਲੀ ਤੋਂ ਉੱਪਰ ਹੋ ਕੇ ਸਾਨੂੰ ਸਾਰਿਆਂ ਨੂੰ ਇੱਕ ਹੋ ਕੇ ਨਿਭਾਉਣਾ ਚਾਹੀਦਾ। ਸਾਡਾ ਨਿਸ਼ਾਨਾ ਇੱਕੋ ਹੀ ਆ ਕਿ ਆਪਾਂ ਕਿਸਾਨ ਦੀ ਜਿਹੜੀ ਲੁੱਟ ਖਸੁੱਟ ਨਹੀਂ ਹੋਣ ਦੇਣੀ। ਜੇ ਕਿਸਾਨ ਖੁਸ਼ਹਾਲ ਹੈ ਤਾਂ ਸਾਰਾ ਪੰਜਾਬ, ਸਾਰਾ ਸਮਾਜ ਸਾਡਾ ਖੁਸ਼ਹਾਲ ਹੈ। ਸੋ ਇਹਦੇ ਵਿੱਚ ਮੈਂ ਇੱਕ ਇੱਕੋ ਗੱਲ ਇਹਦੇ ਵਿੱਚ ਮੈਂ ਹੋਰ ਵੀ ਦੱਸਾਂ ਕਿ ਜਦੋਂ ਵੀ ਕੋਈ ਜ਼ਮੀਨ ਅਕਵਾਇਰ ਹੁੰਦੀ ਨਾ, ਉਹਦੇ ਵਾਸਤੇ ਪਹਿਲਾਂ ਸੋਸ਼ਲ ਇੰਪੈਕਟ, ਯਾਨੀ ਉਹ ਸਮਾਜ ਦੇ ਉੱਤੇ ਉਹਦਾ ਪ੍ਰਭਾਵ ਕੀ ਪਵੇਗਾ, ਉਹ ਹਰ ਜਿਹੜੀ ਕਿ ਐਕੁਜੀਸ਼ਨ ਦੀ ਐਕਟੀਵਿਟੀ ਹੋਣੀ ਆ ਉਸ ਤੋਂ ਪਹਿਲਾਂ ਜ਼ਰੂਰੀ ਆ। ਇਹ ਸਰਕਾਰ ਨੇ ਉਹ ਵੀ ਨਹੀਂ ਦੇਖਿਆ, ਕੋਈ ਆਪਾਂ ਨੂੰ ਪੁੱਛਿਆ ਨਹੀਂ ਕਿ ਕੀ ਤੁਹਾਡਾ ਇਹ ਤੇ ਤੁਹਾਡੇ ਵਿਚਾਰ ਕੀ ਹੈਗੇ ਆ। ਇਸ ਤੋਂ ਇਲਾਵਾ ਇਹਦਾ ਇੱਕ ਬੋਰਡ ਬਣਦਾ, ਬੋਰਡ ਦਾ ਚੇਅਰਮੈਨ ਅਤੇ ਮੁੱਖ ਮੰਤਰੀ ਮੁੱਖ ਮੰਤਰੀ ਹੁੰਦਾ ਜਾਂ ਵਜ਼ੀਰ ਹੁੰਦਾ, ਇਹਨਾਂ ਨੇ ਉਹ ਵੀ ਛੱਡ ਦਿੱਤੇ। ਤੇ ਮੈਂ ਕੌਣ ਹੈ? ਮੈਂਬਰ ਕਿਹੜੇ ਆ? ਮੈਂ ਮੈਂਬਰਾਂ ਦੇ ਨਾਮ ਵੀ ਦੱਸ ਦਿਆਂ, ਸੁਣ ਲਓ ਜਰਾ। ਅਨੁਰਾਗ ਕੁੰਡੂ, ਸ਼ੌਕਤ ਰਾਏ, ਬਿਮਲ ਮਹੇਸ਼ਵਰੀ ਤੇ ਸੀਮਾ ਬੰਸਲ। ਕੋਈ ਪੰਜਾਬੀ ਨਹੀਂ, ਪਤਾ ਨਹੀਂ ਕਿੱਥੋਂ ਲੈ ਕੇ ਆਏ ਆ। ਮਕਸਦ ਇੱਕੋ ਹੀ ਆ ਕਿ ਲੁੱਟ ਖੁੱਟ ਲੁੱਟ ਖਸੁੱਟ ਕੀਤੀ ਜਾਵੇ, ਜਿੰਨਾ ਪੈਸਾ ਇੱਥੋਂ ਪੰਜਾਬ ਦਾ ਲੁੱਟੋ ਤੇ ਦਿੱਲੀ ਲੈ ਜਾਓ, ਬਾਕੀ ਸਭ ਸਟੇਟ ਦੇ ਵਿੱਚ ਆਓ। ਤੇ ਇਹ ਝਾੜੂ ਪਾਰਟੀ ਉਹ ਤੋਂ ਬਚੋ ਬਈ, ਇਹ ਤੋਂ ਬਚੋ। ਅਸੀਂ ਪਾਰਟੀ ਵੱਲੋਂ ਪੰਦਰਾਂ ਤਰੀਕ ਤੋਂ ਪੰਦਰਾਂ ਤਰੀਕ ਤੋਂ ਲੁਧਿਆਣੇ ਵਿਖੇ ਅਸੀਂ ਲੜੀਵਾਰ ਉਹਦੇ ਧਰਨਾ ਦੇਣਾ ਅਸੀਂ ਸ਼ੁਰੂ ਕਰ ਰਹੇ। ਜਦ ਤੱਕ ਜਦ ਤੱਕ ਇਹ ਲੈਂਡ ਪੂਲਿੰਗ ਸਕੀਮ ਵਾਪਸ ਨਹੀਂ ਜਾਂਦੀ, ਤਦ ਤੱਕ ਤਦ ਤੱਕ ਅਸੀਂ ਜਿਹੜਾ ਹੈਗਾ ਅਸੀਂ ਤੁਹਾਡਾ ਸਾਥ ਦਿਆਂਗੇ ਹਮੇਸ਼ਾ। ਸ਼੍ਰੋਮਣੀ ਅਕਾਲੀ ਤੁਹਾਡੇ ਨਾਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਸਨ ਕਲੇਸ਼। ਹੁਣ ਮੈਂ ਨਾ ਬੜੀ ਨਿਮਰਤਾ ਨਾਲ ਬੇਨਤੀ ਕਰਦਾ ਵੀ ਸਾਡੇ ਕਿਸਾਨ ਯੂਨੀਅਨ ਦੇ
ਹੋਰ ਆਪਾਂ ਫੋਟੋ ਕਰਾਉਣਾ ਯਾਰ ਮਾਸੀ ਦੇ ਮੁੰਡੇ ਆ, ਸਾਡੀ ਮਾਸੀ ਦੇ ਮੁੰਡਿਆਂ ਦੀ ਕਰ ਯਾਰ ਫੋਟੋ। ਹਾਂ, ਆਈ ਕਰ। ਝੰਡੇ ਝੰਡੇ।
ਮੈਂ ਕਹਿੰਦਾ ਜੀ ਗੱਲ ਸੁਣ ਲਓ, ਕਹਿੰਦੇ ਜੀ ਅਸੀਂ ਐਮਐਲਏ ਬਣ ਕੇ ਕੋਈ ਲੈਂਡ ਪੂਲਿੰਗ ਪਾਲਿਸੀ, ਉਹ ਭਾਈ ਲੈਂਡ ਪੂਲਿੰਗ ਪਾਲਿਸੀ ਰੱਦ ਕਰਾਂਗੇ ਜਿਹੜੀ ਗੱਲ ਆ। ਮੈਂ ਜਿਹਦਾ ਤੁਹਾਨੂੰ ਵਾਦਾ,
ਜਿੰਨੇ ਵੀ ਕਿਸਾਨ ਯੂਨੀਅਨ ਦੇ ਲੀਡਰ ਬੈਠੇ ਨੇ ਸਟੇਜ ਤੇ, ਮੈਂ ਇਹਨਾਂ ਕੋਲ ਮਾਫੀ ਮੰਗਦਾ ਵੀ ਮਜਬੂਰੀ ਹੋ ਗਈ, ਦੋ ਤਿੰਨ ਲੀਡਰ ਆਪਾਂ ਨੂੰ ਬੁਲਾਉਣੇ ਪੈ ਗਏ, ਪਰ ਹੁਣ ਲਗਾਤਾਰ ਕਿਸਾਨ ਯੂਨੀਅਨ ਦੇ ਲੀਡਰ ਬੋਲਣਗੇ ਬੋਲਣਗੇ ਸਿਰਫ ਦੋ ਮਿੰਟ ਦਾ ਬਿਕਰਮ ਸਿੰਘ ਸਿੱਧੂ ਬੋਲੂਗਾ, ਉਸ ਤੋਂ ਬਾਅਦ ਉਸ ਤੋਂ ਬਾਅਦ ਸਾਰੇ ਕਿਸਾਨ ਯੂਨੀਅਨ ਦੇ ਲੀਡਰ ਮੈਂ ਤਾਂ ਬੋਲਣਗੇ। ਮੇਰਾ ਬਹੁਤ ਹੀ ਸਤਿਕਾਰਯੋਗ ਭਰਾ ਜਤਿੰਦਰ ਕੌਰ ਰਾਣਾ ਜੀ ਤੇ ਰਾਜੂ ਕਾਮੜ ਪਹੁੰਚੇ, ਧੰਨਵਾਦ ਕਰਦੇ ਆ। ਬਿਕਰਮ ਸਿੱਧੂ ਜੀ ਆਓ।
ਇਸ ਕਿਸਾਨ ਅੰਦੋਲਨ ਦੇ ਵਿੱਚ ਸ਼ਾਮਲ ਹੋਏ ਵੱਖ-ਵੱਖ ਕਿਸਾਨ ਯੂਨੀਅਨ ਦੇ ਅਹੁਦੇਦਾਰ ਸਾਹਿਬਾਨ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਸ਼ਾਮਲ ਹੋਏ ਲੀਡਰ ਸਾਹਿਬਾਨ ਤੇ ਮੇਰੇ ਵੱਖ-ਵੱਖ ਲੁਧਿਆਣਾ ਜ਼ਿਲ੍ਹਾ ਦੇ, ਵੱਖ-ਵੱਖ ਪੰਜਾਬ ਦੇ ਸਾਰੇ ਹਿੱਸਿਆਂ ਤੋਂ ਪਹੁੰਚੇ ਕਿਸਾਨ ਵੀਰੋ, ਆਓ ਗੁਰੂ ਸਾਹਿਬ ਦੁਆਰਾ ਬਖਸ਼ੀ ਹੋਈ ਦਾਤ ਫਤਿਹ ਦੀ ਸਾਂਝ ਕਬੂਲ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਹੀ ਵਿਸਥਾਰਪੂਰਵਕ ਢੰਗ ਨਾਲ ਸਾਰੇ ਵੱਖ-ਵੱਖ ਬੁਲਾਰਿਆਂ ਨੇ ਤੁਹਾਡੇ ਸਾਹਮਣੇ ਆਪਣਾ ਵਿਚਾਰ ਰੱਖੇ, ਪਰ ਮੈਂ ਤੁਹਾਨੂੰ ਇੱਕ ਗੱਲ ਹੀ ਕਾਨੂੰਨੀ ਤੌਰ ਤੇ ਦੱਸਾਂਗਾ ਕਿ ਇਹ ਕਾਨੂੰਨ ਜਿਹੜਾ ਲੈਂਡ ਪੂਲਿੰਗ ਪਾਲਿਸੀ ਵੀਹ ਸੌ ਪੱਚੀ ਆ, ਬਿਲਕੁਲ ਲਾਗੂ ਨਹੀਂ ਹੋਏਗਾ। ਤੁਹਾਡਾ ਸਾਰਿਆਂ ਨਾਲ ਸਾਡਾ ਵਾਅਦਾ ਰਿਹਾ। ਇਸ ਸਬੰਧ ਵਿੱਚ ਸਿਰਫ ਇੱਕ ਛੋਟੀ ਜਿਹੀ ਗੁਜ਼ਾਰਿਸ਼ ਆ ਕਿ ਮੈਨੂੰ ਏਦਾਂ ਲੱਗਦਾ ਕਿ ਪੰਜਾਬ ਦੇ ਵਿੱਚ ਇਸ ਟਾਈਮ ਕਮਲਿਆਂ ਦੀ ਸਰਕਾਰ ਆ, ਬਿਲਕੁਲ ਹੀ ਉਹੋ ਜਿਹੇ ਵਿਅਕਤੀਆਂ ਦੀ ਸਰਕਾਰ ਆ ਜਿਨ੍ਹਾਂ ਨੂੰ ਨਾ ਤੇ ਪੰਜਾਬ ਦੀ ਸਮਝ ਆ, ਨਾ ਹੀ ਪੰਜਾਬ ਦੀ ਭੂਗੋਲਿਕ ਸਥਿਤੀ ਦੀ ਸਮਝ ਆ। ਜਿਹੜੇ ਦਿੱਲੀ ਤੋਂ ਵਿਹਲੇ ਹੋਏ ਨੇ ਤਿੰਨ ਚਾਰ ਜਣੇ, ਕੇਜਰੀਵਾਲ, ਸਤਿੰਦਰ ਜੈਨ, ਇੱਕ ਆ ਕੀ ਕਹਿੰਦੇ ਸਿਸੋਦੀਆ ਜਿਹਾ, ਇਹਨਾਂ ਨੇ ਆ ਕੇ ਪੰਜਾਬ ਨੂੰ ਇੱਕ ਲੁੱਟਣ ਦਾ ਜਿਹੜਾ ਮਨਸੂਬਾ ਬਣਾਇਆ, ਉਹ ਕਿਸੇ ਵੀ ਤਰ੍ਹਾਂ ਸਫਲ ਨਹੀਂ ਹੋਏਗਾ। ਅੱਜ ਸਾਡੇ ਲੁਧਿਆਣਾ ਸ਼ਹਿਰ ਦੀ ਪਾਪੂਲੇਸ਼ਨ ਜਿਹੜੀ ਆ ਚਾਲੀ ਲੱਖ ਕਰੀਬ ਨੱਬੇ ਹਜ਼ਾਰ ਆ ਵੀਹ ਸੌ ਪੱਚੀ ਦੇ ਅੰਕੜਿਆਂ ਦੇ ਮੁਤਾਬਕ, ਔਰ ਪਿਛਲੇ ਕਰੀਬ ਕਰੀਬ ਸੱਠ ਸਾਲਾਂ ਤੋਂ ਸਿਰਫ ਕਰੀਬ ਦੋ ਪ੍ਰਤੀਸ਼ਤ ਦੇ ਹਿਸਾਬ ਦੇ ਨਾਲ ਸਾਡੀ ਲੁਧਿਆਣਾ ਸ਼ਹਿਰ ਦੀ ਪਾਪੂਲੇਸ਼ਨ ਜਿਹੜੀ ਆ, ਉਹ ਹਰੇਕ ਸਾਲ ਆਬਾਦੀ ਦੇ ਵਿੱਚ ਵਾਧਾ ਹੁੰਦਾ। ਪਿਛਲੇ ਸੱਤਰ ਸਾਲਾਂ ਦੇ ਵਿੱਚ ਸਾਡੇ ਸ਼ਹਿਰ ਦੇ ਵਿੱਚ ਸਿਰਫ ਛੇ ਹਜ਼ਾਰ ਏਕੜ ਦੇ ਵਿੱਚ ਵਸੋਂ ਹੋ ਚੁੱਕੀ ਹੈ, ਜਿਹਦੇ ਵਿੱਚੋਂ ਹਾਲੇ ਵੀ ਤੀਹ ਪਰਸੈਂਟ ਜਿਹੜੇ ਘਰ ਨੇ, ਜਿਹੜੇ ਪਲਾਟ ਨੇ, ਖਾਲੀ ਪਏ ਨੇ। ਅੱਜ ਜਿਹੜੀ ਇਹ ਚੌਵੀ ਹਜ਼ਾਰ ਏਕੜ ਲੁਧਿਆਣਾ ਜ਼ਿਲ੍ਹੇ ਦੀ ਪ੍ਰਾਪਰਟੀ ਨੂੰ ਲੈਂਡ ਪੂਲਿੰਗ ਪਾਲਿਸੀ ਵੀਹ ਸੌ ਪੱਚੀ ਦੇ ਅਧੀਨ ਅਕਵਾਇਰ ਕਰਕੇ ਆਪਣੇ ਅਰਬਨਾਈਜੇਸ਼ਨ ਦੇ ਅਧੀਨ ਲਿਆਉਣਾ ਚਾਹੁੰਦੇ ਨੇ। ਕਿਸਾਨ ਵੀਰੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਗਲੇ ਪੰਜ ਸੌ ਸਾਲ ਵੀ ਇਹਦੇ ਵਿੱਚ ਅਰਬਨਾਈਜੇਸ਼ਨ ਨਹੀਂ ਹੋ ਸਕਦੀ, ਅਗਲੇ ਪੰਜ ਸੌ ਸਾਲ ਵੀ। ਕਹਿਣ ਦਾ ਭਾਵ ਸਿਰਫ ਸਾਡੀ ਕਿਸਾਨੀ ਨੂੰ ਉਜਾੜ ਕੇ ਇਹ ਸਿਰਫ ਆਪਣੇ ਪੇਟ ਭਰਨਾ ਚਾਹੁੰਦੇ ਨੇ, ਇੱਕ ਲੁੱਟਣ ਦਾ ਮਨਸੂਬਾ ਬਣਾਇਆ। ਅਸੀਂ ਪਿਛਲੇ ਦਿਨਾਂ ਦੇ ਵਿੱਚ ਸਰਦਾਰ ਗੁਰਵਿੰਦਰ ਸਿੰਘ ਸਰਪੰਚ ਸਾਹਿਬ, ਦੀਦਾਰ ਸਿੰਘ ਜੀ ਤੇ ਹੋਰ ਵੀ ਲੁਧਿਆਣਾ ਜ਼ਿਲ੍ਹੇ ਦੇ ਕਰੀਬ ਕਰੀਬ ਪੱਚੀ ਪਿੰਡਾਂ ਦੇ ਸਰਪੰਚਾਂ ਨੂੰ, ਪੰਚਾਇਤਾਂ ਨੂੰ ਲੈ ਕੇ ਅਸੀਂ ਮਾਨਯੋਗ ਗਵਰਨਰ ਸਾਹਿਬ ਦੇ ਚਾਰ ਜੁਲਾਈ ਵੀਹ ਸੌ ਪੱਚੀ ਨੂੰ ਅਸੀਂ ਪੇਸ਼ ਹੋਏ ਸੀ। ਮਾਨਯੋਗ ਗਵਰਨਰ ਸਾਹਿਬ ਨੇ ਕਾਨੂੰਨੀ ਤੌਰ ਤੇ ਸਾਰੀ ਗੱਲ ਸਾਡੀ ਸੁਣੀ।
ਜਿਸ ਵਕਤ ਪੰਜਾਬ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਜੀ, ਤਰੁਣ ਚੁੱਘ ਸਾਹਿਬ ਤੇ ਸਾਰੇ ਹੀ ਕਿਸਾਨ ਅਹੁਦੇਦਾਰ ਵੀ ਨਾਲ ਸਨ। ਗਵਰਨਰ ਸਾਹਿਬ ਨੇ ਸੁਣਨ ਤੋਂ ਬਾਅਦ ਉਸੇ ਵਕਤ ਚੀਫ ਸੈਕਟਰੀ ਸਾਹਿਬ ਨੂੰ ਆਰਡਰ ਪਾਸ ਕੀਤਾ ਕਿ ਸੋਮਵਾਰ ਨੂੰ ਆ ਕੇ ਸਾਰੀ ਪਾਲਿਸੀ ਮੇਰੇ ਪੇਸ਼ ਕਰੋ ਕਿ ਇਹ ਜਿਹੜੀ ਗੈਰ ਕਾਨੂੰਨੀ ਪਾਲਿਸੀ ਹੈ, ਤੁਸੀਂ ਪੰਜਾਬ ਦੇ ਵਿੱਚ ਸੋਸ਼ਲ ਇੰਪੈਕਟ ਡਾਟਾ ਕਲੈਕਟ ਕਰਨ ਤੋਂ ਪਹਿਲਾਂ ਤੁਸੀਂ ਕਿਵੇਂ ਲਿਆਂਦੀ। ਦੋਸਤੋ, ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਇਹ ਸਭ ਤੋਂ ਪਹਿਲਾਂ ਲਿਆਉਣ ਤੋਂ ਪਹਿਲਾਂ ਅੱਸੀ ਪਰਸੈਂਟ ਕਿਸਾਨਾਂ ਦੀ ਪਿੰਡਾਂ ਦੇ ਵਿੱਚੋਂ ਜਾ ਕੇ ਸਹਿਮਤੀ ਲੈਣੀ ਜ਼ਰੂਰੀ ਆ। ਉਸ ਤੋਂ ਬਾਅਦ ਸਮਾਜਿਕ ਤੌਰ ਤੇ ਇਸਦਾ ਕੀ ਪ੍ਰਭਾਵ ਪਏਗਾ, ਉਹ ਵੀ ਅੰਕੜੇ ਇਕੱਠੇ ਕਰਨੇ ਜ਼ਰੂਰੀ ਨੇ। ਪਰ ਪੰਜਾਬ ਸਰਕਾਰ ਨੇ ਇਹੋ ਜਿਹਾ ਕੁਝ ਵੀ ਨਹੀਂ ਕੀਤਾ। ਸੋ ਇਸ ਗੈਰ ਕਾਨੂੰਨੀ ਪਾਲਿਸੀ ਨੂੰ ਲਿਆ ਕੇ ਉਹਨਾਂ ਨੇ ਸਿਰਫ ਆਪਣੇ ਆਪਣੇ ਜਿਹੜੇ ਆਕਾ ਸੀ, ਜਿਹੜਾ ਕਾਰਪੋਰੇਟ ਸੈਕਟਰ ਆ, ਉਹਨੂੰ ਫਸਾਉਣ ਦੀ ਮਨਸ਼ਾ ਦੇ ਨਾਲ ਇਹ ਚੌਵੀ ਹਜ਼ਾਰ ਏਕੜ ਅਕਵਾਇਰ ਕਰਨ ਦੀ ਪਾਲਿਸੀ ਬਣਾਈ। ਇਹ ਚੌਵੀ ਹਜ਼ਾਰ ਏਕੜ ਦੇ ਵਿੱਚੋਂ ਕਰੀਬ ਕਰੀਬ ਹਰੇਕ ਸਾਲ ਚਾਰ ਸੌ ਕਰੋੜ ਰੁਪਏ ਦੀ ਆਮਦਨ ਹੁੰਦੀ ਆ। ਜੇਕਰ ਅਸੀਂ ਇੰਨੇ ਕਿਸਾਨ ਵੀਰਾਂ ਨੂੰ ਅਸੀਂ ਵਿਹਲੇ ਕਰ ਦਿਆਂਗੇ, ਜਿੱਥੇ ਕਰੀਬ ਪੰਦਰਾਂ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ ਸਾਡੇ ਪਿੰਡਾਂ ਦੀ ਲੇਬਰ ਜਿਹੜੀ ਆ, ਜਿਨ੍ਹਾਂ ਨੂੰ ਅਸੀਂ ਆਪਣੇ ਭਰਾ ਸਮਝਦੇ ਆ, ਉਹ ਕੰਮ ਕਰਦੇ ਨੇ ਤੇ ਬੇਰੁਜ਼ਗਾਰ ਇੰਨੇ ਹੋ ਗਏ, ਅਸੀਂ ਕਿਸ ਚੀਜ਼ ਨੂੰ ਅਸੀਂ ਦਿਸ਼ਾ ਦੇਵਾਂਗੇ? ਅੱਜ ਅਸੀਂ ਕਹਿੰਦੇ ਪੰਜਾਬ ਦੇ ਵਿੱਚ ਕ੍ਰਾਈਮ ਆ, ਤੇ ਜੇਕਰ ਵਿਹਲਾ ਵਿਅਕਤੀ ਜਿਹੜਾ ਆ ਉਹ ਕ੍ਰਾਈਮ ਨੂੰ ਅੰਜਾਮ ਦੇਗਾ। ਇਸ ਸ਼ਰਾਬ ਪੀਣ ਵਾਲੇ ਮੁੱਖ ਮੰਤਰੀ ਸਾਹਿਬ, ਜਿਹਦਾ ਕੋਈ ਵੀ ਪੰਜਾਬ ਦੇ ਵਿਕਾਸ ਵਾਲੇ ਪਾਸੇ ਧਿਆਨ ਨਹੀਂ, ਸਿਵਾਏ ਤੁਹਾਨੂੰ ਸੋਸ਼ਲ ਮੀਡੀਆ ਤੇ ਚਾਰ ਹਾਸੇ ਵਾਲੀਆਂ ਗੱਲਾਂ ਛੱਡ ਕੇ ਤੁਸੀਂ ਸਾਰਾ ਦਿਨ ਉਹਦੇ ਚੁਟਕਲੇ ਸੁਣੀ ਜਾਂਦੇ ਹੋ। ਦੋਸਤੋ, ਮੇਰੀ ਇੱਕ ਤੁਹਾਨੂੰ ਗੁਜ਼ਾਰਿਸ਼ ਆ ਕਿ ਉਹਦੇ ਚੁਟਕਲੇ ਸੁਣਨੇ ਬੰਦ ਕਰੋ ਔਰ ਪੰਜਾਬ ਦੀ ਇਸ ਸੰਜੀਦਗੀ ਵਾਲੀ ਜਿਹੜੀ ਅਸੀਂ ਸੱਤਰ ਸਾਲ ਤੋਂ ਸੰਤਾਪ ਹੰਢਾ ਰਹੇ ਹਾਂ, ਉਸ ਵੱਲ ਧਿਆਨ ਦਿਵੋ। ਅਸੀਂ ਸਰਕਾਰਾਂ ਦੀ ਗੱਲ ਕਰਦੇ ਹਾਂ। ਸੰਨ ਦੋ ਹਜ਼ਾਰ ਬਾਰਾਂ ਵਿੱਚ ਆ ਜਿਹੜੀ ਸਾਡੀ ਇੱਥੇ ਜਿਹੜੀ ਮਿੱਲ ਆ, ਜਿਹਦੀ ਸੌ ਸਵਾ ਸੌ ਏਕੜ ਆ, ਉਹਨੂੰ ਅਕਵਾਇਰ ਕਰਕੇ ਪੁੱਡਾ ਨੇ ਇੱਥੇ ਡਿਵੈਲਪ ਕੀਤਾ, ਜਿੱਥੇ ਸਿਰਫ ਗਿਣਤੀ ਦੇ ਚਾਰ ਘਰ ਬਣੇ ਨੇ। ਅਸੀਂ ਸਾਰੇ ਜਾ ਕੇ ਆਏ। ਉੱਨੀ ਸੌ ਬਹੱਤਰ ਵਿੱਚ ਗਿਆਨੀ ਜੈਲ ਸਿੰਘ ਜੀ ਨੇ ਆਪਣੇ ਰਾਜਪੁਰੇ ਦੇ ਨੇੜੇ ਸੌਵਾਂ ਦੇ ਏਕੜ ਕਰੀਬ ਅਕਵਾਇਰ ਕਰਕੇ ਉੱਥੇ ਕਲੋਨੀ ਬਣਾਉਣ ਦੀ ਗੱਲ ਕੀਤੀ। ਅੱਜ ਤੱਕ ਉੱਥੇ ਜਿਹੜਾ ਉਜਾੜਾ ਪਿਆ ਆ, ਕਿਤੇ ਵੀ ਕੁਝ ਨਹੀਂ ਹੋਇਆ। ਸੋ ਮੇਰਾ ਕਹਿਣ ਦਾ ਭਾਵ, ਸਰਕਾਰਾਂ ਜਿਹੜੀਆਂ ਨੇ ਇਹੋ ਜਿਹੀ ਗੈਰ ਕਾਨੂੰਨੀ ਪਾਲਿਸੀ ਲਿਆ ਕੇ ਸਾਡੇ ਪੰਜਾਬ ਦੀ ਕਿਸਾਨੀ ਨੂੰ ਬਰਬਾਦ ਕਰਨਾ ਚਾਹੁੰਦੇ ਨੇ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਸਾਨੀ ਨੂੰ ਉੱਤਮ ਦਰਜਾ ਤਾਂ ਦਿੱਤਾ ਹੀ ਆ, ਪਰ ਦੋਸਤੋ, ਸਾਡਾ ਪੰਜਾਬ ਖੇਤੀ ਪ੍ਰਧਾਨ ਸੂਬਾ ਆ। ਜੇਕਰ ਕਿਸਾਨੀ ਉੱਜੜਦੀ ਆ ਤੇ ਦੋਸਤੋ ਪੰਜਾਬ ਉੱਜੜ ਜਾਏਗਾ। ਅੱਜ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਸ ਮੌਕੇ ਤੇ ਸਾਥ ਦੇਣ ਦੀ ਜ਼ਰੂਰਤ ਹੈ।
ਇਹ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਸਾਰੇ ਹੀ ਪਾਰਟੀਆਂ ਦੇ ਅਹੁਦੇਦਾਰ ਲੀਡਰ ਸਾਹਿਬਾਨ, ਕਿਸਾਨ ਜਥੇਬੰਦੀਆਂ ਦੇ ਸਾਰੇ ਲੀਡਰ ਸਾਹਿਬਾਨ ਇਸ ਸਾਂਝੇ ਇਕੱਠ ਦੇ ਵਿੱਚ ਸ਼ਾਮਲ ਹੋਏ। ਜਿੰਨਾ ਚਿਰ ਤੁਸੀਂ ਇਕੱਠੇ ਹੋ, ਓਨਾ ਚਿਰ ਕਿਸਾਨ ਵੀਰੋ ਤੁਹਾਡਾ ਪੰਜਾਬ ਦਾ ਕੋਈ ਵੀ ਕੁਝ ਨਹੀਂ ਵਿਗਾੜ ਸਕਦਾ। ਸਿਰਫ ਜ਼ਰੂਰਤ ਹੈ ਸਾਨੂੰ ਇਕੱਠੇ ਹੋਣ ਦੀ। ਕਾਨੂੰਨੀ ਤੌਰ ਤੇ ਇੱਕੋ ਗੱਲ ਆ ਕਿ ਮਾਨਯੋਗ ਹਾਈ ਕੋਰਟ ਦੇ ਵਿੱਚ ਅਸੀਂ ਰਿਟ ਪਟੀਸ਼ਨ ਤਿਆਰ ਕਰਕੇ ਕੱਲ੍ਹ ਜਾਂ ਪਰਸੋਂ ਤੱਕ ਅਸੀਂ।
ਅੱਜ ਮਾਲਕਾ, ਪੋਨਾ, ਅਲੀਗੜ੍ਹ ਤੇ ਅਗਵਾਨ ਗੁੱਜਰਾਂ ਨਗਰਾਂ ਦੀ ਜਿਹੜੀ ਹੈਗੀ ਆ ਵਿਲੱਖਣ ਏਕਤਾ ਕਾਇਮ ਹੋਈ ਆ, ਔਰ ਉਸ ਦੀ ਜਿਹੜੀ ਸਥਾਨਕ ਲੀਡਰਸ਼ਿਪ ਜਿਨ੍ਹਾਂ ਨੇ ਇਹ ਰੋਲ ਨਿਭਾਇਆ ਚੰਗਾ, ਉਹਨਾਂ ਦੇ ਉਦਮ ਦੇ ਨਾਲ, ਪਹਿਲ ਕਦਮੀ ਨਾਲ ਇਹ ਜਿਹੜਾ ਆਪਾਂ ਵਿਸ਼ਾਲ ਧਰਮ ਅਸੀਂ ਆਪਦੀ ਆਵਾਜ਼ ਨੂੰ ਤੁਹਾਡੇ ਨਾਲ ਕਰਮਾ ਵੀ ਰੌਲਾ ਨਹੀਂ ਸਾਨੂੰ ਕੋਈ ਹਮਲਾ ਨਹੀਂ, ਉਹ ਤਾਂ ਨਸ਼ੇ ਖਾਤਰ ਇਕੱਠੇ ਹੋ ਰਹੀ ਆ ਫੋਰਸ, ਔਰ ਤਿੰਨ ਵਜੇ ਤੋਂ ਹਮਲਾ ਸ਼ੁਰੂ ਕਰਦਾ। ਤੁਹਾਡੇ ਸਾਹਮਣੇ ਵਿਆਖਿਆ ਦੀ ਲੋੜ ਨਹੀਂ। ਸੋ ਤਕੜੇ ਹੋਵੋ। ਫੇਰ ਅਗਲੀ ਗੱਲ ਆਖਰੀ, ਭਗਵੰਤ ਮਾਨ ਬੰਦਾ ਬਣ ਕੇ ਪਹਿਲਾਂ ਆਪਦੇ ਖੇਤਾਂ ਦੇ ਵਿੱਚ ਜਿਹੜਾ ਹੈਗਾ, ਉਹ ਆਪਦੇ ਖੇਤਾਂ ਦੇ ਵਿੱਚ ਜਿਹੜੀਆਂ ਹੈਗੀਆਂ ਨੇ ਉਹ ਆ ਬਿਲਡਿੰਗਾਂ ਜਿਹੜੀਆਂ ਉਸਾਰ ਅਰਬਨ ਅਸਟੇਟ ਵਾਲੀਆਂ, ਫੇਰ ਤੇਰੇ ਮੰਤਰੀ ਉਸਾਰਨ, ਫੇਰ ਤੇਰੇ ਐਮਐਲਏ ਆਪਦੀਆਂ ਜ਼ਮੀਨਾਂ 'ਚ ਉਸਾਰਨ, ਫੇਰ ਤੇਰੇ ਜ਼ਿਲ੍ਹਾ ਪ੍ਰਧਾਨ, ਫੇਰ ਤੇਰਾ ਬਲਾਕ ਦਾ ਪ੍ਰਧਾਨ, ਫੇਰ ਤੇਰੇ ਬੂਥ ਦਾ ਪ੍ਰਧਾਨ, ਫੇਰ ਅਸੀਂ ਸੋਚਾਂਗੇ ਕੀ ਜਵਾਬ ਦੇਣਾ ਉਦੋਂ ਬਾਅਦ। ਬੰਦੇ ਦਾ ਪੁੱਤ ਬਣ ਕੇ ਪਹਿਲਾਂ ਆਪਦੇ ਇੱਕ ਨੂੰ ਲਾਗੂ ਕਰ, ਜੇ ਤੂੰ ਅਸਲੀ ਆਪਦੇ ਆਪ ਨੂੰ ਦਾਅਵੇ ਕਰਦਾ ਮੈਂ ਪੰਜਾਬੀ ਹੈਗਾ। ਸੋ ਇਸ ਕਰਕੇ ਹਮਲਾ ਬਹੁਤ ਖਤਰਨਾਕ ਹੈ। ਆਖਰੀ ਗੱਲ, ਤਿੰਨੇ ਮੋਰਚਿਆਂ ਨੂੰ ਸਾਡਾ ਕਿਸਾਨ ਮਜ਼ਦੂਰ ਮੋਰਚਾ ਸ਼ੰਭੂ।
ਕਰਦੇ ਆ।
ਅੱਜ ਆਪਾਂ
ਐਮਰਜੈਂਸੀ ਹਾਲਾਤ ਬੰਦ ਕਰੋ, ਬੰਦ ਕਰੋ ਕਿਸਾਨਾਂ ਦੀ ਜ਼ਮੀਨਾਂ ਦਾ ਉਜਾੜਾ ਬੰਦ ਕਰੋ, ਬੰਦ ਕਰੋ। ਬੋਲੇ ਸੋ ਨਿਹਾਲ।
ਸੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ। ਹੁਣ ਮੈਂ ਬੇਨਤੀ ਕਰਦਾ ਕਿਰਪਾ ਸਿੰਘ ਜੀ ਪੰਜਾਬ ਪ੍ਰਧਾਨ ਆ ਜਿਹੜੇ, ਉਹਨਾਂ ਨੂੰ ਬੇਨਤੀ ਕਰਦਾ ਵੀ ਸਮੇਂ ਦਾ ਖਿਆਲ ਰੱਖ ਕੇ ਕਿਰਪਾ ਸਿੰਘ ਜੀ ਪ੍ਰਧਾਨ ਉਹ ਆ ਜੀ।
ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਸਰਦਾਰ ਕਮਲਜੀਤ ਸਿੰਘ ਬਰਾੜ ਜੀ ਵੀ ਪਹੁੰਚੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ।
ਇਹ ਜਿਹੜੀ ਪੰਜਾਬ ਸਰਕਾਰ ਦੀ ਜ਼ਮੀਨ ਪੂਲ ਪਾਲਿਸੀ ਦਾ ਤੁਸੀਂ ਪਿੱਟ ਸਿਆਪਾ ਕਰਨ ਇੱਥੇ ਪਹੁੰਚੇ ਹੋ ਔਰ ਕੇਜਰੀਵਾਲ ਦਾ ਵੀ ਪਿੱਟ ਸਿਆਪਾ ਕਰਨ ਪਹੁੰਚੇ, ਸਾਰਿਆਂ ਦਾ ਇੱਥੇ ਪਹੁੰਚਣ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜ਼ਿਆਦਾ ਨਹੀਂ ਬੋਲਣਾ, ਪਰ ਮੈਂ ਇੱਕ ਗੱਲ ਦੱਸ ਦੇਵਾਂ ਲੁਧਿਆਣੇ ਵਾਲਿਓ ਕਿ ਇਹ ਸ਼ਹਿਰ ਸੋਚਦੇ ਲੁਧਿਆਣਾ ਤੁਹਾਡੇ ਲੁਧਿਆਣੇ ਵਾਲੇ ਨਾਲ ਹੈ। ਤੁਸੀਂ ਪ੍ਰੋਗਰਾਮ ਬਣਾਓ ਔਰ ਮੈਂ ਐਸ ਕੈਂਪ ਦਾ ਮੈਂਬਰ ਹੋਣ ਦੇ ਨਾਤੇ ਐਸ ਕੈਂਪ ਵੱਲੋਂ ਵੀ ਹਾਜ਼ਰੀ ਲਵਾਉਂਦਾ ਕਿ ਭਾਈ ਜੋ ਵੀ ਇੱਥੇ ਡਿਊਟੀ ਲੱਗੇਗੀ, ਜੋ ਵੀ ਤੁਸੀਂ ਪ੍ਰੋਗਰਾਮ ਬਣਾਓਗੇ, ਅਸੀਂ ਤੁਹਾਡੇ ਨਾਲ ਆ। ਇਹ ਕੇਜਰੀਵਾਲ ਉੱਥੇ ਬੈਠਦਾ ਸੋਚਦਾ ਕਿ ਮੈਂ ਚੁੱਪ ਕਰਕੇ ਪੰਜਾਬ ਦੀਆਂ ਜ਼ਮੀਨਾਂ ਮੱਲ ਲੈਣੀਆਂ।
ਪਰ ਅਸੀਂ ਉਹ ਲੋਕ ਹਾਂ ਜਿਨ੍ਹਾਂ ਨੇ ਇਸ ਜਿਹੜੀ ਦੂਜੀ ਯੁੱਧ ਲੱਗੀ ਸੀ, ਵਿਸ਼ਵ ਯੁੱਧ, ਅਸੀਂ ਉੱਥੇ ਦੂਜੇ ਮੁਲਕਾਂ ਦਾ ਸਾਥ ਦੇ ਕੇ ਦੂਜੇ ਮੁਲਕਾਂ ਦੀ ਲੜਾਈ ਲੜੀ। ਅਸੀਂ ਬੰਗਲਾਦੇਸ਼ ਸਾਡੇ ਪੰਜਾਬੀਆਂ ਨੇ ਆਜ਼ਾਦ ਕਰਵਾਇਆ, ਪਰ ਜਦੋਂ ਸਾਡੀਆਂ ਜ਼ਮੀਨਾਂ ਤੇ ਇਹ ਗੱਲ ਆਈ ਹੈ ਤਾਂ ਇਹ ਯਾਦ ਰੱਖਿਓ।
ਪੜ੍ਹਿਆ ਕਰਦੇ ਸੀ ਚੰਡੀਗੜ੍ਹ ਯੂਨੀਵਰਸਿਟੀਆਂ 'ਚ। ਅੱਜ ਸਾਡੀ ਯੂਨੀਵਰਸਿਟੀ ਵਿੱਚ ਗੈਰ ਪੰਜਾਬੀ ਪੜ੍ਹ ਰਹੇ ਨੇ। ਅੱਜ ਸਾਡੇ ਮੋਹਾਲੀ ਦੇ ਸਾਰੇ ਪਿੰਡਾਂ ਦੇ ਵਿੱਚ ਗੈਰ ਪੰਜਾਬੀਆਂ ਦੀਆਂ, ਤੁਸੀਂ ਪੜ੍ਹ ਲਿਆ ਉਹ ਕਿਹੜਾ ਪਿੰਡ ਵਿੱਚ ਗੈਰ ਪੰਜਾਬੀਆਂ ਦੀਆਂ, ਤੁਸੀਂ ਪੜ੍ਹ ਲਿਆ ਉਹ ਕਿਹੜਾ ਪਿੰਡ ਸੀਗਾ ਮਾਜਰੀ ਕੇ ਮਾਜਰਾ, ਨੌ ਹਜ਼ਾਰ।
ਕਦਮ ਨਹੀਂ ਚੱਕਣਾ ਕਿਸੇ ਪਾਰਟੀ ਦੇ, ਕਿਸੇ ਵੀ ਪਾਰਟੀ ਦੇ ਪ੍ਰਧਾਨ ਤੋਂ ਸਾਨੂੰ ਕੋਈ ਉਮੀਦ ਨਹੀਂ, ਕਿਉਂਕਿ ਹਰੇਕ ਸਿਆਸੀ ਧਿਰ ਦੇ ਪ੍ਰਧਾਨ ਦੇ ਉੱਤੇ ਲੁੱਟ ਖਸੁੱਟ ਦੇ ਇਲਜ਼ਾਮ ਲੱਗਦੇ ਆ, ਲੁੱਟ ਖਸੁੱਟ ਕੀਤੀ ਆ। ਇਸ ਸਰਕਾਰ ਨਾਲ ਉਹੀ ਭਿੜੂ ਜਿਹਦੇ ਲੱਤਾਂ 'ਚ ਜਾਨ ਹੋਊ, ਜਿਹੜਾ ਇਮਾਨਦਾਰ ਹੋਊ, ਜਿਹਦੇ ਅੰਦਰ ਦਰਦ ਹੋਊ ਲੋਕਾਂ ਦੀ ਲੜਾਈ ਲੜਨ ਦਾ। ਤੇ ਤੁਹਾਡੇ ਤੋਂ ਤਾਂ ਉਮੀਦ ਹੈ, ਤੁਸੀਂ ਪ੍ਰਧਾਨ ਮੰਤਰੀ ਮੂਹਰੇ ਨਹੀਂ ਸੀ ਝੁਕੇ, ਤੇ ਇੱਥੇ ਤਾਂ ਇੱਕ ਸ਼ਰਾਬੀ ਮੁੱਖ ਮੰਤਰੀ ਆ, ਉਹਦੇ ਮੂਹਰੇ ਲੰਘਣੀਆਂ ਕੱਢੀ ਜਾਂਦੇ ਸਾਡੇ। ਉਹ ਲੱਖ ਲਾਹਨਤ ਆ ਪੰਜਾਬ ਦੇ ਜੰਮਿਆ ਜਾਇਆ ਤੇ, ਪੰਜਾਬ ਦਾ ਹੋਵੇ ਜੰਮਿਆ ਜਾਇਆ ਤੇ ਧੌਣ ਨੀਵੀਂ ਸਿੱਟ ਕੇ ਦਿੱਲੀ ਦੀ ਹਕੂਮਤ ਦੀ ਅਧੀਨਗੀ ਕਬੂਲੇ। ਤਾਂ ਤੁਹਾਨੂੰ ਬੇਨਤੀ ਕੀਤੀ ਹੈ, ਸਿਰ ਜੋੜੋ, ਲੋਕ ਤੁਹਾਡੇ ਨਾਲ ਨੇ। ਅੱਜ ਪਿੰਡ ਪਿੰਡ ਸੱਥ ਸੱਥ ਦੇ ਵਿੱਚ ਲੋਕ ਤੁਹਾਨੂੰ ਯਾਦ ਕਰਦੇ ਨੇ, ਚਾਹੇ ਥੋੜਾ ਜਿਹਾ ਕਾਰਜਕਾਲ ਸੀ ਤੁਹਾਡਾ, ਥੋੜਾ ਜਿਹਾ, ਤੇ ਉਹਦੇ ਵਿੱਚ ਤੁਹਾਡੀ ਨੀਅਤ ਤੇ ਨੀਤੀ ਤੋਂ ਲੋਕ ਖੁਸ਼ ਨੇ। ਤਾਂ ਅਸੀਂ ਤੁਹਾਨੂੰ ਇਹ ਤਾਂ ਕਹਿੰਦੇ ਹਾਂ ਕਿ ਤੁਸੀਂ ਇਕੱਠੇ ਹੋ ਕੇ ਸਾਰੀਆਂ ਸਿਆਸੀ ਧਿਰਾਂ ਨੂੰ ਰਿਕੁਐਸਟ ਕਰੋ, ਸਾਰੇ ਇਕੱਠੇ ਹੋ ਕੇ ਬੈਠੀਏ। ਤਾਂ ਜਿਹੜੇ ਦਿੱਲੀ ਦੇ ਦਲਾਲ ਪੰਜਾਬ ਨੂੰ ਲੁੱਟਣ ਆਏ ਆ, ਈਸਟ ਇੰਡੀਆ ਕੰਪਨੀ ਦੇ ਵਾਰਸ ਨੇ, ਆਪਾਂ ਲੁੱਟਣ ਨਹੀਂ ਦੇਣਾ ਇਹ ਪੰਜਾਬ। ਇਹ ਸਾਡੇ ਪੁਰਖਿਆਂ ਦੀ ਇੱਕੋ ਇੱਕ ਨਿਸ਼ਾਨੀ ਆ ਸਾਡੇ ਕੋਲੇ, ਜ਼ਮੀਨ, ਜਿਹਦੇ ਵਿੱਚ ਸਾਡੇ ਬਾਪੂਆਂ ਦਾ, ਦਾਦਿਆਂ ਪੜਦਾਦਿਆਂ ਦਾ ਮੁੜਕਾ ਡੁੱਲਿਆ ਏ। ਅਸੀਂ ਉਹ ਹੱਥੋਂ ਜਾਣ ਨਹੀਂ ਦੇਵਾਂਗੇ, ਸਾਡੀ ਵਿਰਾਸਤ ਆ ਇਹ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਬਰਾੜ ਸਾਹਿਬ ਦਾ। ਇੱਕ ਸਾਰੇ ਬੰਦੇ ਨੇ ਨੋਟ ਕਰ ਲੈਣ, ਸਾਰੀਆਂ ਜਥੇਬੰਦੀਆਂ ਨੋਟ ਕਰ ਲੈਣ, ਵੀਹ ਤਰੀਕ ਨੂੰ ਮਲਕ ਚੌਂਕ ਦੇ ਵਿੱਚ ਆਪਾਂ ਐਮਐਲਏ ਸਰਬਜੀਤ ਕੌਰ ਦਾ ਤੇ ਸ਼ਰਾਬੀ ਭਗਵੰਤ ਮਾਨ ਦਾ ਪੁਤਲਾ ਸਾੜਨਾ ਦੋਹਾਂ ਦਾ। ਇੱਥੇ ਸਾਰੇ ਵੀਹ ਤਰੀਕ ਨੂੰ ਗਿਆਰਾਂ ਵਜੇ ਮਲਕ ਚੌਂਕ ਦੇ ਵਿੱਚ ਆਪਾਂ ਉੱਥੇ ਸਾਰਿਆਂ ਨੇ ਪਹੁੰਚਣਾ, ਇਹ ਸਾਰਿਆਂ ਨੂੰ ਬੇਨਤੀ ਆ। ਹੁਣ ਅਸੀਂ ਬੇਨਤੀ ਕਰਦੇ ਹਾਂ ਸਰਦਾਰ ਚਰਨਜੀਤ ਸਿੰਘ ਜੀ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ, ਉਹ ਆ ਕੇ ਸੰਗਤਾਂ ਦੇ ਦਰਸ਼ਨ ਕਰਨ।
ਇੱਕ ਮੈਂ ਬੇਨਤੀ ਕਰਦਾ ਸੰਗਤ ਜੀ, ਇੱਧਰਲੇ ਪਾਸੇ ਵਾਲੇ ਬਹਿ ਜਾਓ, ਕਿਉਂਕਿ ਬੀਬੀਆਂ ਨੇ ਵੀ ਚਰਨਜੀਤ ਸਿੰਘ ਚੰਨੀ ਜੀ ਨੂੰ ਸੁਣਨਾ, ਉਹਨਾਂ ਨੇ ਵੀ ਸੁਣਨਾ, ਤੇ ਕਿੰਨੇ ਚਿਰ ਬੀਬੀਆਂ ਬੈਠਾ ਚੰਨੀ ਸਾਹਿਬ ਆ ਰਹੇ, ਉਹਨੂੰ ਸੁਣਨਾ ਹੀ ਕੋਈ ਨਹੀਂ ਹੈ। ਮੈਂ ਸਰਦਾਰ ਚਰਨਜੀਤ ਸਿੰਘ ਚੰਨੀ ਦੇ ਵਿਸ਼ੇ 'ਚ ਗੱਲ ਕਹਿਣੀ ਚਾਹੁੰਦਾ ਭਈ ਇਹਨਾਂ ਨੇ।
ਇਹਨਾਂ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਵੋਟ ਬਣਾਈ, ਤਾਂ ਕਰਕੇ ਉਹ ਸਾਸਾਂ ਦਾ ਅਵਾਰਡ ਮਿਲਿਆ। ਬੋਲੇ ਸੋ ਨਿਹਾਲ। ਚਰਨਜੀਤ ਸਿੰਘ ਚੰਨੀ।
ਆ ਆਹ ਲੁਟਾਉਣੀ ਸੀ ਤੇ ਜ਼ਮੀਨਾਂ ਵੀ ਲੈ ਜਾਣਗੇ। ਮੈਂ ਕਿਹਾ ਯਾਰ ਸ਼ਰਾਬੀ ਹੈ, ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਬਈ ਨਿਆਣਾ ਗਿਰ ਜੂਗਾ, ਤੁਸੀਂ ਪੰਜਾਬ ਸੰਭਾਲਣ ਲੱਗੇ ਹੈ। ਲੋਕ ਫੇਰ ਵੀ ਨਹੀਂ ਮੰਨੇ, ਬਥੇਰੇ ਵਾਸਤੇ ਪਾਏ ਕਿ ਇਹ ਬੰਦੇ ਕਾਬਿਲ ਨਹੀਂ ਹੈ, ਇਹ ਸਿਰਫ ਲੁੱਟ ਦੀ ਸੋਚ ਨਾਲ ਆ ਰਹੇ ਹੈ, ਮਕਾਰੀ ਹੈ, ਲੋਕ ਸਮਝੇ ਨਹੀਂ। ਭੇਡ ਚਾਲ ਹੋ ਗਈ, ਵੋਟਾਂ ਪੈ ਗਈਆਂ ਬਹੁਤ। ਲੇਕਿਨ ਅੱਜ ਜਿਹੜੀ ਹਾਲਤ ਇਹਨਾਂ ਨੇ ਪੰਜਾਬ ਦੀ ਕਰਤੀ ਹੈ, ਹਰ ਰੋਜ਼ ਹਰ ਰੋਜ਼ ਇਕਿਆਸੀ ਕਰੋੜ ਰੁਪਈਆ ਕਰਜ਼ਾ ਆਪਣੇ ਤੇ ਚੜ ਜਾਂਦਾ ਹੈ, ਬਾਨਵੇਂ ਕਰੋੜ, ਪੰਜ ਸੌ ਕਰੋੜ ਰੁਪਈਆ ਹਰ ਮਹੀਨੇ ਕਰ, ਹਰ ਹਫਤੇ ਕਰਜ਼ਾ ਲੈਂਦੇ ਹੈ। ਇਹਨਾਂ ਦੇ ਫਾਈਨਾਂਸ ਮਿਨਿਸਟਰ ਦਾ ਆਪਣਾ ਬਿਆਨ ਹੈ, ਕਹਿੰਦਾ ਇਸ ਸਾਲ ਅਸੀਂ ਤੀਹ ਹਜ਼ਾਰ ਕਰੋੜ ਬਿਲਕੁਲ ਸਾਫ਼ ਕਰ ਦਾਂਗੇ ਸਭ ਕੁਝ। ਤੇ ਅੱਜ ਪੰਜਾਬ ਨੂੰ ਵੇਚਿਆ ਜਾ ਰਿਹਾ, ਪੰਜਾਬ ਦੀਆਂ ਜ਼ਮੀਨਾਂ ਅਕਵਾਇਰ ਕਰਕੇ, ਖੇਤੀਬਾੜੀ ਖਤਮ ਕਰਕੇ ਸਾਡਾ ਖੇਤੀ ਪ੍ਰਧਾਨ ਸੂਬਾ ਇਹਨਾਂ ਨੇ ਅੱਜ ਬਰਬਾਦੀ ਦੀ ਲਾਈਨ ਪਰ ਲਾਤਾ ਹੈ। ਸਾਡੀ ਸਰਕਾਰ ਆਈ ਸੀ ਬਾਈ ਜੀ, ਤਿੰਨ ਮਹੀਨੇ ਦਿੱਤੇ ਹੈ, ਤਿੰਨ ਮਹੀਨੇ ਦੇ ਵਿੱਚ ਕਿਸਾਨ ਆਏ ਮੇਰੇ ਕੋਲ, ਹਰ ਤਰ੍ਹਾਂ ਦੀ ਸੇਵਾ ਕੀਤੀ ਉਹਨਾਂ ਨੂੰ, ਜੋ ਮੰਗਿਆ ਜੋ ਡਿਮਾਂਡ ਜਿਹੜਾ ਦਿੱਤਾ। ਤੇ ਮੇਰੇ ਹੁੰਦੇ ਪੀਲੀ ਸੁੰਡੀ ਪੈ ਗਈ ਨਰਮੇ ਪਰ, ਸਤਾਰਾਂ ਹਜ਼ਾਰ ਰੁਪਈਆ ਕਿਸਾਨ ਨੂੰ ਤੇ ਉਹਦੇ ਉੱਪਰ ਸਤਾਰਾਂ ਸੌ ਰੁਪਈਆ ਮਜ਼ਦੂਰ ਨੂੰ ਇਹ ਅਸੀਂ ਦਿੱਤਾ ਮੁਆਵਜ਼ਾ। ਇਹਨਾਂ ਵੱਲੋਂ ਕਹਿੰਦਾ ਜੀ ਮੈਂ ਮੂੰਗੀਆਂ ਦਾ ਵੀ ਦਊਂਗਾ, ਪਰ ਪੰਜ ਪੈਸੇ ਵੀ ਮੁਆਵਜ਼ਾ ਨਹੀਂ ਲੱਗਿਆ। ਫਸਲਾਂ ਵੀ ਮਰੀਆਂ, ਔਲੇ ਗੜੇ ਵੀ ਪਏ, ਹੜ੍ਹ ਵੀ ਆਏ, ਲੇਕਿਨ ਇਸ ਬੰਦੇ ਨੇ ਕਿਸੇ ਨੂੰ ਜਾ ਕੇ ਘਰ ਦੇ ਵਿੱਚ ਪੁੱਛਿਆ ਨਹੀਂ। ਸਤਿਕਾਰਯੋਗ ਵੀਰੋ, ਮੌਕਾ ਆ ਜਾਣਾ ਹੈ, ਤੁਹਾਨੂੰ ਵਿਸ਼ਵਾਸ ਦਿਵਾਉਣ ਆਇਆ ਹੈ ਕਿ ਕਾਂਗਰਸ ਪਾਰਟੀ ਦੀ ਸਰਕਾਰ ਆ ਗਈ ਤਾਂ ਆਹ ਕੈਮਰਾ ਲੱਗਿਆ ਹੋਇਆ, ਰਿਕਾਰਡਿੰਗ ਰੱਖ ਲਿਓ। ਆ ਡੇਢ ਸਾਲ ਕਿਸ ਤਰ੍ਹਾਂ ਕੱਢਣਾ, ਇੱਕ ਮਹੀਨਾ, ਇੱਕ ਸਾਲ, ਚਾਰ ਕੁ ਮਹੀਨੇ ਰਹਿ ਗਏ। ਤੇ ਇਹਦੇ ਵਿੱਚ ਜੇ ਤੁਸੀਂ ਕਮਜ਼ੋਰ ਨਹੀਂ ਹੈ, ਮੈਨੂੰ ਵੀ ਪਤਾ ਹੈ ਪੰਜਾਬੀ ਕਦੇ ਕਮਜ਼ੋਰ ਨਹੀਂ ਹੋ ਸਕਦਾ। ਪੰਜਾਬੀ ਨੇ ਪ੍ਰੋਸੈਸਿੰਗ ਐਨੀਮਲ ਹਸਬੈਂਡਰੀ ਦੀ ਦੀ ਸਹਿਮਤੀ ਜ਼ਰੂਰੀ ਹੈ ਕਿ ਦੁਸ਼ਮਣ ਨਾਲ ਇੱਕ ਵਾਰੀ ਲੱਗਿਆ ਵੇਲਾ ਇਹ ਏਕਤਾ ਰਹਿਣੀ ਆ ਗਈ ਇਹਨਾਂ ਦੇ ਮੂੰਹ ਨਾਲ ਮੈਂ ਛੱਡਣ ਜਾ ਰਿਹਾ। ਇਹ ਗੱਲ ਮੇਰੀ ਬਾਹਰ ਵੀ ਬਾਹਰ ਵਿੱਚ ਆਉਣ ਤੋਂ ਐਵੇਂ ਮੌਕ ਮਾਰੀ ਜਾਂਦਾ ਯਾਰ ਤੂੰ ਚਾਪ ਲੈ ਚਾਪ ਲੈ।
ਹੀਰ ਹੀਰ ਖੁੱਡ ਵਿੱਚ ਸੌ ਚੂਹਾ ਜਿਹੜੇ ਨੇ ਖਾਧੀ ਹੈ ਤੇਰੀ ਹੀਰ, ਖੁੱਡ ਵਿੱਚ ਸੌ ਚੂਹਾ ਜਿਹੜੇ ਨੇ ਖਾਧੀ ਹੈ ਤੇਰੀ ਹੀਰਾ। ਕਹਿੰਦਾ ਦੇਖਿਆ ਉਹਦੇ, ਕਹਿੰਦਾ ਦੇਖਿਆ ਉਹਦੇ ਪੇੜ, ਉਹ ਆਪਣਿਆਂ ਨੂੰ ਛੱਡ ਜਾਂਦਾ ਹੈ, ਉਹ ਆਪਣਿਆਂ ਨੂੰ ਛੱਡ ਜਾਂਦਾ ਹੈ। ਕਹਿੰਦਾ ਹੁੰਦਾ ਸੀ ਮੈਂ ਮਾਸਟਰ ਦਾ ਮੁੰਡਾ ਹੈ, ਕਹਿੰਦਾ ਹੁੰਦਾ ਸੀ ਮੈਂ ਮਾਸਟਰ ਦਾ ਮੁੰਡਾ ਹੈ, ਮਾਸਟਰ ਦਾ ਮੁੰਡਾ ਹੈ। ਕਹਿੰਦਾ ਹੁੰਦਾ ਸੀ ਮੈਂ ਮਾਸਟਰ ਦਾ ਮੁੰਡਾ ਹੈ, ਮਾਸਟਰ ਦਾ ਮੁੰਡਾ ਹੈ, ਮਾਸਟਰ ਦਾ ਮੁੰਡਾ ਹੈ। ਆ ਜਿਹੜੇ ਆ ਜਿਹੜੇ ਦਿੱਲੀ ਵਾਲੇ ਆਏ ਵੇ, ਆ ਜਿਹੜੇ ਦਿੱਲੀ ਵਾਲੇ ਆਏ ਵੇ ਕਾਲੇ ਅੰਗਰੇਜ਼ ਰਹਿਣਾ, ਦਿੱਲੀ ਵਾਲੇ ਆਏ ਵੇ ਕਾਲੇ ਅੰਗਰੇਜ਼ ਰਹਿਣਾ, ਤੇ ਮੈਂ ਕਾਲੇ ਅੰਗਰੇਜ਼ ਰਹਿਣਾ, ਤੇ ਮੈਂ ਫੇਰ ਆਪਣੀ ਗੱਲ ਤੇ ਮੈਂ ਫੇਰ ਆਪਣੀ ਗੱਲ ਦੁਹਰਾ ਕੇ, ਅੱਜ ਨਹੀਂ ਆਈ ਤਾਂ ਡੇਢ, ਫੇਰ ਆਪਣੀ ਗੱਲ ਦੁਹਰਾ ਕੇ, ਅੱਜ ਨਹੀਂ ਆਈ ਤਾਂ ਡੇਢ ਸਾਲ ਬਾਅਦ ਆ ਜਾਣੀ, ਜਗਾਉਣਾ ਪੈਣਾ ਦੁਹਰਾ ਕੇ, ਅੱਜ ਨਹੀਂ ਆਈ ਤਾਂ ਡੇਢ ਸਾਲ ਬਾਅਦ ਆ ਜਾਣੀ, ਜਗਾਉਣਾ ਪੈਣਾ ਉਹਨਾਂ ਡੇਢ ਸਾਲ ਬਾਅਦ ਆ ਜਾਣੀ, ਜਗਾਉਣਾ ਪੈਣਾ ਉਹਨਾਂ। ਇਹ ਵਪਾਰੀ ਦੀ ਲੜਾਈ ਹੈ ਉਹਨਾਂ, ਇਹ ਵਪਾਰੀ ਦੀ ਲੜਾਈ ਹੈ। ਸ਼ੈਲੇ ਜਿਹੜੇ ਸਾਂਝੇ ਕੰਮ ਹੈ, ਇਹ ਵਪਾਰੀ ਦੀ ਲੜਾਈ ਹੈ। ਸ਼ੈਲੇ ਜਿਹੜੇ ਸਾਂਝੇ ਕੰਮ ਹੈ ਕਰਨੇ ਬੜੇ ਉਹ।